ਸਿੱਖਾਂ ਨੇ ਨਵਾਬ ਭੀਖਣ ਖਾਨ ਨੂੰ ਸੋਧਿਆ, ਉਹਦੇ ਭੋਰੇ ਵਿੱਚੋਂ ਦੌਲਤ ਇਕੱਠੀ ਕੀਤੀ, ਪੰਡਾਂ ਬੰਨੀਆਂ ਵੱਡੀਆਂ ਵੱਡੀਆਂ। ਜੱਸਾ ਸਿੰਘ ਆਹਲੂਵਾਲੀਆ ਕਹਿੰਦਾ ਤੁਰੀਏ। ਸਰਦਾਰ ਕਹਿਣ ਲੱਗੇ ਜੀ ਬੜੀ ਦੌਲਤ ਲੱਭੀ ਆ, ਪੰਡਾਂ ਦੀਆਂ ਪੰਡਾਂ ਵੱਜ ਗਈਆਂ, ਕੀ ਕਰਨਾ ਹੈ? ਹੁਣ ਲੀਡਰਸ਼ਿਪ ਹੋਵੇ ਤੇ ਜੱਸਾ ਸਿੰਘ ਆਹਲੂਵਾਲੀਆ ਵਰਗੀ। ਉਹ ਕਹਿੰਦੇ ਭੀਖਣ ਖਾਂ ਕਿਹੜੀ ਕਮਾਈ ਕਰਦਾ ਰਿਹਾ, ਲੋਕਾਂ ਦੇ ਕੋਲੋਂ ਲੁੱਟਿਆ ਨਾ, ਲੋਕਾਂ ਦੀਆਂ ਲੈਣਾਂ ਲਵਾਓ ਤੇ ਲੋਕਾਂ ਨੂੰ ਰੱਜ ਕੇ ਦੌਲਤ ਵੰਡੋ ਤੇ ਲੋਕਾਂ ਨੂੰ ਘਰੋਂ ਘਰੀ ਤੋਰ ਦਿਓ। ਤੇ ਜੇ ਅੱਜ ਵਰਗੇ ਆ 5-7 ਉੱਥੇ ਗਏ ਹੁੰਦੇ ਲੀਡਰ ਬਣ ਕੇ ਹਮਲਾ ਕਰਨ, ਤੇ ਪੰਡਾਂ ਵੇਖ ਕੇ ਤੇ ਨਾਲ ਲਾਲਾਂ ਉੱਥੇ ਸੁੱਟ ਦੇਣੀਆਂ ਵੀ ਛੱਡੋ ਠਾਂ, ਫੇਰ ਮਾਰਾਂਗੇ ਜੈਨ ਖਾਂ ਨੂੰ, ਪਹਿਲਾਂ ਪੰਡ ਸਾਂਭੋ ਆਪੋ ਆਪਣੀ ਤੇ ਘਰ ਨੂੰ ਚੱਲੀਏ। ਇਹਨਾਂ ਇਹੋ ਕੁਝ ਹੀ ਕੀਤਾ ਵੱਡੇ ਵੱਡੇ ਸੰਘਰਸ਼ਾਂ 'ਚ, ਵੱਡੇ ਵੱਡੇ ਜਿੱਥੇ ਕਿਤੇ ਵੀ ਧਰਨੇ ਲਾਏ ਜਾਂ ਵੱਡਾ ਵੱਡਾ ਕਿਤੇ ਵੀ ਕੋਈ ਸਮਾਗਮ ਬਣਿਆ, ਜਿੱਥੇ ਕੁਝ ਵੀ ਹੋਇਆ, ਇਹਨਾਂ ਕੌਮ ਦੀਆਂ ਭਾਵਨਾਵਾਂ ਨੂੰ ਛਿੱਕੇ ਟੰਗ ਕੇ ਇਹੋ ਕੁਝ ਕੀਤਾ। ਮੈਂ ਇੱਕ ਬੇਨਤੀ ਹੋਰ ਕਰਾਂ, ਗਦਾਰੀ ਜਦੋਂ ਵੀ ਹੁੰਦੀ ਆ ਸਟੇਜ ਤੇ ਬੈਠੇ ਬੰਦੇ ਕਰਦੇ ਆ, ਸਾਹਮਣੇ ਬੈਠਿਆਂ 'ਚ ਗਦਾਰੀ ਨਹੀਂ ਕੋਈ ਕਰਦਾ। ਇਹ ਦੁਨੀਆ ਦੀ ਗਰੰਟੀ ਆ। ਜਿਹੜੇ ਸਟੇਜਾਂ ਤੇ ਹੁੱਬ ਹੁੱਬ ਕੇ ਬੈਠੇ ਹੁੰਦੇ ਨਾ ਸੰਘਰਸ਼ਾਂ ਦੇ ਵਿੱਚ, ਐ ਲਿਸ਼ਕ ਪੁਸ਼ਕ ਕੇ, ਉਹਨਾਂ 'ਚ ਕੋਈ ਨਾ ਕੋਈ ਗਦਾਰ ਬੈਠਾ ਹੁੰਦਾ। ਜਿਹੜੇ ਸਾਹਮਣੇ ਬੈਠੇ ਹੁੰਦੇ ਆ ਉਹ ਆਪਣੀ ਜ਼ਿੰਦਗੀ ਦਾਅ ਤੇ ਲਾ ਕੇ ਸਾਰਾ ਕੁਝ ਵੇਚ ਵੱਟ ਕੇ ਫਿਰ ਸਾਹਮਣੇ ਆ ਕੇ ਬੈਠੇ ਹੁੰਦੇ ਆ। ਲੀਡਰਸ਼ਿਪ ਆ ਜੱਸਾ ਸਿੰਘ ਆਹਲੂਵਾਲੀਏ ਦੇ ਕੋਲ। ਉਹ ਕਹਿੰਦਾ ਪੰਡਾਂ ਲੋਕਾਂ 'ਚ ਵੰਡ ਦਿਓ।